ਇਹ ਡੱਲੇਵਾਲ ਸਾਹਿਬ ਨੇ ਬੜੀ ਤਪੱਸਿਆ ਕੀਤੀ ਹੈ। ਅੱਜ ਇਕਿਆਸੀ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠਿਆਂ ਨੂੰ। ਇੰਨੀ ਤਪੱਸਿਆ ਦੇ ਬਾਅਦ ਜਿਹੜਾ ਵਿੱਚ ਗੈਪ ਰਿਹਾ, ਚਾਰ ਗੇੜ ਦੀਆਂ ਪਹਿਲਾਂ ਮੀਟਿੰਗਾਂ ਮਿਲੀਆਂ ਤਾਂ ਅੱਜ ਪੰਜਵੇਂ ਗੇੜ ਦੀ ਮੀਟਿੰਗ ਹੈ।
ਥੋੜਾ ਮਾਈਕ ਨੀਚੇ ਕਰ ਲਓ।
ਇਕੱਲੇ ਸਾਨੂੰ ਨਹੀਂ, ਅੱਜ ਪੂਰੇ ਭਾਰਤ ਦੇ ਕਿਸਾਨਾਂ ਨੂੰ ਇਸ ਮੀਟਿੰਗ ਦੀ ਪੂਰੀਆਂ ਨਜ਼ਰਾਂ ਬਣਾਈਆਂ ਹੋਈਆਂ ਨੇ ਕਿ ਕੀ ਬਣਦਾ। ਤਾਂ ਮੈਨੂੰ ਲੱਗਦਾ ਵੀ ਖਾਸ ਕਰਕੇ ਅਸੀਂ ਜਿਹੜੀ ਇੰਨੀ ਤਕਲੀਫ ਦੇ ਵਿੱਚ ਇਕਿਆਸੀ ਦਿਨਾਂ ਦੇ ਬਾਵਜੂਦ ਡੱਲੇਵਾਲ ਸਾਹਿਬ ਨੇ ਮੀਟਿੰਗ ਦੇ ਵਿੱਚ ਜਾਣ ਦਾ ਪ੍ਰਣ ਕੀਤਾ ਵੀ ਮੈਂ ਹਰ ਹਾਲਤ ਜਾਊਂਗਾ। ਹਮੇਸ਼ਾ ਇਹ ਸਵਾਲ ਉੱਠਦਾ ਹੁੰਦਾ ਕਿਸਾਨ ਆਗੂਆਂ ਤੇ ਬਈ ਇਹ ਲੜ ਤਾਂ ਰਹਿੰਦੇ ਨੇ, ਸੜਕਾਂ ਰੋਕ ਲੈਂਦੇ ਨੇ, ਪਰ ਜਦੋਂ ਟੇਬਲ ਤੇ ਜਾਣਾ ਹੁੰਦਾ ਆਪਦਾ ਪੱਖ ਨਹੀਂ ਰੱਖਦੇ। ਤਾਂ ਉਹ ਸਾਰੀਆਂ ਸਥਿਤੀਆਂ ਨੂੰ ਦੇਖਦੇ ਭਾਫਦੇ ਹੋਏ ਡੱਲੇਵਾਲ ਸਾਹਿਬ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਆਏ ਆ, ਲਗਭਗ ਚਾਰ ਘੰਟੇ ਹੋ ਗਏ ਅਸੀਂ ਖਨੌਰੀ ਤੋਂ ਤੁਰਿਆਂ ਨੂੰ, ਚਾਰ ਸਾਢੇ ਚਾਰ ਘੰਟਿਆਂ ਦੇ ਵਿੱਚ ਪੱਖ ਪੂਰਾ ਜ਼ੋਰ ਨਾਲ ਜਿਹੜੇ ਪੂਰੇ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ,
ਹਾਂ, ਫੈਮਿਲੀ ਦੇ ਵਿੱਚ ਟ੍ਰੈਜਡੀ ਆ।
ਆ ਉਹ ਉਹਨਾਂ ਦੀ ਪੋਤਰੀ ਸੀਗੀ, ਭੈਣ ਦੀ ਪੋਤਰੀ, ਤਾਂ ਉਹ ਬੜੀ ਹੋਣਦਾਰ ਬੱਚੀ ਸੀਗੀ, ਪੜ੍ਹਾਈ ਕਰ ਰਹੀ ਸੀ। ਅਚਾਨਕ ਉਹਨਾਂ ਦੇ ਜਿਹੜੇ ਗੁਰਦਿਆਂ ਦੇ ਵਿੱਚੋਂ ਨੁਕਸ ਹੋਣ ਕਰਕੇ ਅੱਜ ਉਹਦੀ ਵੇਖੋ, ਮੈਨੂੰ ਲੱਗਦਾ ਵੀ ਅੱਜ ਜਿਹੜੇ ਉਸ ਪਰਿਵਾਰ ਨੂੰ ਸੰਸਕਾਰ ਤੇ ਵੀ ਨਹੀਂ ਡੱਲੇਵਾਲ ਸਾਹਿਬ ਜਾ ਸਕੇ। ਪੂਰੇ ਦੇਸ਼ ਦਾ ਖਿਆਲ ਅੱਜ ਮੈਨੂੰ ਲੱਗਦਾ ਦੂਜੀ ਘਟਨਾ ਹੈ। ਜਦੋਂ ਅਸੀਂ ਇਹ ਮੋਰਚਾ ਸ਼ੁਰੂ ਕੀਤਾ ਸੀ ਤਾਂ ਡੱਲੇਵਾਲ ਸਾਹਿਬ ਦੇ ਜੀਵਨ ਸਾਥੀ ਚੱਲ ਗਏ ਤੇ ਦੂਜੇ ਦਿਨ ਭੋਗ ਪਾ ਕੇ ਹਰਿਆਣੇ ਦੇ ਵਿੱਚ ਰੈਲੀ ਕਰ ਰਹੇ ਸੀਗੇ। ਅੱਜ ਅਚਾਨਕ ਬਣਦਾ ਸਾਰੇ ਪਰਿਵਾਰ ਨੂੰ ਸੰਸਕਾਰ 'ਚ ਸ਼ਾਮਲ ਹੋਣ ਲਈ ਸਾਡਾ ਵੀ ਫਰਜ਼ ਬਣਦਾ ਸਾਰੇ ਫੋਰਮ ਦੇ ਆਗੂਆਂ ਦਾ, ਪਰ ਜਿਹੜੇ ਦੇਸ਼ ਦੇ ਕਿਸਾਨਾਂ ਦੀ ਜਿਹੜੇ ਸਾਲ ਭਰ ਅਸੀਂ ਬਾਰਡਰਾਂ ਤੇ ਬੈਠੇ ਹਾਂ, ਉਹ ਜਿਹੜੀਆਂ ਮੀਟਿੰਗ ਤੇ ਨਜ਼ਰਾਂ ਲੱਗੀਆਂ ਨੇ, ਸਾਨੂੰ ਆਸ ਹੈ ਕੇਂਦਰ ਸਰਕਾਰ ਅੱਜ ਦੀ ਮੀਟਿੰਗ ਦੇ ਵਿੱਚ ਵਧੀਆ ਮਾਹੌਲ ਨਾਲ ਮੀਟਿੰਗ।
ਕੋਟੜਾ ਸਾਹਿਬ, ਕਿਹੜੇ ਕਿਹੜੇ ਮੰਤਰੀ ਆ ਰਹੇ ਆ, ਕੋਈ ਜਾਣਕਾਰੀ ਹੁਣ ਤੱਕ ਮਿਲੀ?
ਵੇਖੋ, ਮੰਤਰੀ ਹਜੇ ਸਾਨੂੰ ਪੂਰੀ ਜਾਣਕਾਰੀ ਨਹੀਂ, ਪਰ ਇੰਨੀ ਜ਼ਰੂਰ ਹੈ ਕਿ ਮੰਤਰੀ ਆ ਰਹੇ ਨੇ।
ਕਿੰਨਾ ਟਾਈਮ ਚੱਲੇਗੀ ਮੀਟਿੰਗ?
ਮੀਟ ਇਹ ਤਾਂ ਸਰਕਾਰ ਤੇ ਨਿਰਭਰ ਹੈ, ਇਹ ਸਾਡੇ ਬੱਲੇ ਤਾਂ ਜਾਣ ਸਾਰ ਕਹਿ ਦੇਣਾ ਐਮਐਸਪੀ ਗਰੰਟੀ ਕਾਨੂੰਨ ਬਣਨਾ, ਅਸੀਂ ਤਾਂ ਪੰਜ ਮਿੰਟਾਂ 'ਚ ਆ ਜਾਂਗੇ। ਇਹ ਸਰਕਾਰ ਤੇ ਨਿਰਭਰ।
ਤਾਂ ਹੁਣ ਹਾਲਾਤ ਕਿੱਦਾਂ ਦੇ ਆ ਡੱਲੇਵਾਲ ਸਾਹਿਬ ਦੇ, ਕਿਉਂਕਿ ਚਾਰ ਘੰਟੇ ਲਾ ਕੇ ਇੱਥੇ ਪਹੁੰਚੇ ਆ, ਹਾਲਾਤ ਕਿੱਦਾਂ ਦੇ ਰਸਤੇ 'ਚ ਕੋਈ ਦਿੱਕਤ ਤਾਂ ਨਹੀਂ ਹੋਈ?
ਹਾਲਾਤ ਤਾਂ ਅਚਾਨਕ ਪਤਾ ਹੀ ਹੈ ਵੀ ਜਿਹੜੇ ਹਾਲਾਤਾਂ ਦੇ ਵਿੱਚੋਂ ਅਸੀਂ ਆਏ ਆ, ਟਰੈਕ ਦੇ ਵਿੱਚ ਦੀ ਆਏ ਆ, ਹਾਲਾਤ ਤਾਂ ਨਾਜ਼ੁਕ ਨੇ ਸਿਹਤ ਦੇ, ਪਰ ਫਿਰ ਵੀ ਹੌਸਲਾ ਜਾਂਦਾ ਉਹਨਾਂ ਦਾ।
ਤਾਂ ਬਿਲਕੁਲ ਕਾਕਾ ਸਿੰਘ ਕੋਟੜਾ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਤਸਵੀਰਾਂ ਦੇ ਵਿੱਚ ਦਿਖਾਇਆ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ।
ਠੀਕ ਹੈ।
ਤਾਂ ਬੇਹੱਦ ਖਾਸ ਤਸਵੀਰਾਂ ਨੇ, ਐਂਬੂਲੈਂਸ ਰਾਹੀਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ। ਤਾਂ ਹੁਣ ਕਿਸਾਨ ਆਗੂਆਂ ਦਾ ਅੰਦਰ ਜਾਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਭੈਣ ਦੀ ਪੋਤੀ ਦੀ ਡੈਥ ਤੇ ਸੰਸਕਾਰ ਤੇ ਵੀ ਨਹੀਂ ਪਹੁੰਚ ਸਕੇ, ਇਹ ਆਪਣੇ ਆਪ ਦੇ ਵਿੱਚ ਵੱਡੀ ਲੜਾਈ ਹੈ ਜਿਹੜੀ ਉਹ ਲੜਨ ਅੰਦਰ ਜਾ ਰਹੇ ਨੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.
ਇਹ ਡੱਲੇਵਾਲ ਸਾਹਿਬ ਨੇ ਬੜੀ ਤਪੱਸਿਆ ਕੀਤੀ ਹੈ। ਅੱਜ ਇਕਿਆਸੀ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠਿਆਂ ਨੂੰ। ਇੰਨੀ ਤਪੱਸਿਆ ਦੇ ਬਾਅਦ ਜਿਹੜਾ ਵਿੱਚ ਗੈਪ ਰਿਹਾ, ਚਾਰ ਗੇੜ ਦੀਆਂ ਪਹਿਲਾਂ ਮੀਟਿੰਗਾਂ ਮਿਲੀਆਂ ਤਾਂ ਅੱਜ ਪੰਜਵੇਂ ਗੇੜ ਦੀ ਮੀਟਿੰਗ ਹੈ।
ਥੋੜਾ ਮਾਈਕ ਨੀਚੇ ਕਰ ਲਓ।
ਇਕੱਲੇ ਸਾਨੂੰ ਨਹੀਂ, ਅੱਜ ਪੂਰੇ ਭਾਰਤ ਦੇ ਕਿਸਾਨਾਂ ਨੂੰ ਇਸ ਮੀਟਿੰਗ ਦੀ ਪੂਰੀਆਂ ਨਜ਼ਰਾਂ ਬਣਾਈਆਂ ਹੋਈਆਂ ਨੇ ਕਿ ਕੀ ਬਣਦਾ। ਤਾਂ ਮੈਨੂੰ ਲੱਗਦਾ ਵੀ ਖਾਸ ਕਰਕੇ ਅਸੀਂ ਜਿਹੜੀ ਇੰਨੀ ਤਕਲੀਫ ਦੇ ਵਿੱਚ ਇਕਿਆਸੀ ਦਿਨਾਂ ਦੇ ਬਾਵਜੂਦ ਡੱਲੇਵਾਲ ਸਾਹਿਬ ਨੇ ਮੀਟਿੰਗ ਦੇ ਵਿੱਚ ਜਾਣ ਦਾ ਪ੍ਰਣ ਕੀਤਾ ਵੀ ਮੈਂ ਹਰ ਹਾਲਤ ਜਾਊਂਗਾ। ਹਮੇਸ਼ਾ ਇਹ ਸਵਾਲ ਉੱਠਦਾ ਹੁੰਦਾ ਕਿਸਾਨ ਆਗੂਆਂ ਤੇ ਬਈ ਇਹ ਲੜ ਤਾਂ ਰਹਿੰਦੇ ਨੇ, ਸੜਕਾਂ ਰੋਕ ਲੈਂਦੇ ਨੇ, ਪਰ ਜਦੋਂ ਟੇਬਲ ਤੇ ਜਾਣਾ ਹੁੰਦਾ ਆਪਦਾ ਪੱਖ ਨਹੀਂ ਰੱਖਦੇ। ਤਾਂ ਉਹ ਸਾਰੀਆਂ ਸਥਿਤੀਆਂ ਨੂੰ ਦੇਖਦੇ ਭਾਫਦੇ ਹੋਏ ਡੱਲੇਵਾਲ ਸਾਹਿਬ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਆਏ ਆ, ਲਗਭਗ ਚਾਰ ਘੰਟੇ ਹੋ ਗਏ ਅਸੀਂ ਖਨੌਰੀ ਤੋਂ ਤੁਰਿਆਂ ਨੂੰ, ਚਾਰ ਸਾਢੇ ਚਾਰ ਘੰਟਿਆਂ ਦੇ ਵਿੱਚ ਪੱਖ ਪੂਰਾ ਜ਼ੋਰ ਨਾਲ ਜਿਹੜੇ ਪੂਰੇ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ,
ਹਾਂ, ਫੈਮਿਲੀ ਦੇ ਵਿੱਚ ਟ੍ਰੈਜਡੀ ਆ।
ਆ ਉਹ ਉਹਨਾਂ ਦੀ ਪੋਤਰੀ ਸੀਗੀ, ਭੈਣ ਦੀ ਪੋਤਰੀ, ਤਾਂ ਉਹ ਬੜੀ ਹੋਣਦਾਰ ਬੱਚੀ ਸੀਗੀ, ਪੜ੍ਹਾਈ ਕਰ ਰਹੀ ਸੀ।
ਭੈਣ ਦੀ ਪੁੱਤ
ਅਚਾਨਕ ਉਹਨਾਂ ਦੇ ਜਿਹੜੇ ਗੁਰਦਿਆਂ ਦੇ ਵਿੱਚੋਂ ਨੁਕਸ ਹੋਣ ਕਰਕੇ ਅੱਜ ਉਹਦੀ ਵੇਖੋ, ਮੈਨੂੰ ਲੱਗਦਾ ਵੀ ਅੱਜ ਜਿਹੜੇ ਉਸ ਪਰਿਵਾਰ ਨੂੰ ਸੰਸਕਾਰ ਤੇ ਵੀ ਨਹੀਂ ਡੱਲੇਵਾਲ ਸਾਹਿਬ ਜਾ ਸਕੇ। ਪੂਰੇ ਦੇਸ਼ ਦਾ ਖਿਆਲ ਅੱਜ ਮੈਨੂੰ ਲੱਗਦਾ ਦੂਜੀ ਘਟਨਾ ਹੈ। ਜਦੋਂ ਅਸੀਂ ਇਹ ਮੋਰਚਾ ਸ਼ੁਰੂ ਕੀਤਾ ਸੀ ਤਾਂ ਡੱਲੇਵਾਲ ਸਾਹਿਬ ਦੇ ਜੀਵਨ ਸਾਥੀ ਚੱਲ ਗਏ ਤੇ ਦੂਜੇ ਦਿਨ ਭੋਗ ਪਾ ਕੇ ਹਰਿਆਣੇ ਦੇ ਵਿੱਚ ਰੈਲੀ ਕਰ ਰਹੇ ਸੀਗੇ। ਅੱਜ ਅਚਾਨਕ ਬਣਦਾ ਸਾਰੇ ਪਰਿਵਾਰ ਨੂੰ ਸੰਸਕਾਰ 'ਚ ਸ਼ਾਮਲ ਹੋਣ ਲਈ ਸਾਡਾ ਵੀ ਫਰਜ਼ ਬਣਦਾ ਸਾਰੇ ਫੋਰਮ ਦੇ ਆਗੂਆਂ ਦਾ, ਪਰ ਜਿਹੜੇ ਦੇਸ਼ ਦੇ ਕਿਸਾਨਾਂ ਦੀ ਜਿਹੜੇ ਸਾਲ ਭਰ ਅਸੀਂ ਬਾਰਡਰਾਂ ਤੇ ਬੈਠੇ ਹਾਂ, ਉਹ ਜਿਹੜੀਆਂ ਮੀਟਿੰਗ ਤੇ ਨਜ਼ਰਾਂ ਲੱਗੀਆਂ ਨੇ, ਸਾਨੂੰ ਆਸ ਹੈ ਕੇਂਦਰ ਸਰਕਾਰ ਅੱਜ ਦੀ ਮੀਟਿੰਗ ਦੇ ਵਿੱਚ ਵਧੀਆ ਮਾਹੌਲ ਨਾਲ ਮੀਟਿੰਗ।
ਕੋਟੜਾ ਸਾਹਿਬ, ਕਿਹੜੇ ਕਿਹੜੇ ਮੰਤਰੀ ਆ ਰਹੇ ਆ, ਕੋਈ ਜਾਣਕਾਰੀ ਹੁਣ ਤੱਕ ਮਿਲੀ?
ਵੇਖੋ, ਮੰਤਰੀ ਹਜੇ ਸਾਨੂੰ ਪੂਰੀ ਜਾਣਕਾਰੀ ਨਹੀਂ, ਪਰ ਇੰਨੀ ਜ਼ਰੂਰ ਹੈ ਕਿ ਮੰਤਰੀ ਆ ਰਹੇ ਨੇ।
ਕਿੰਨਾ ਟਾਈਮ ਚੱਲੇਗੀ ਮੀਟਿੰਗ?
ਮੀਟ ਇਹ ਤਾਂ ਸਰਕਾਰ ਤੇ ਨਿਰਭਰ ਹੈ, ਇਹ ਸਾਡੇ ਬੱਲੇ ਤਾਂ ਜਾਣ ਸਾਰ ਕਹਿ ਦੇਣਾ ਐਮਐਸਪੀ ਗਰੰਟੀ ਕਾਨੂੰਨ ਬਣਨਾ, ਅਸੀਂ ਤਾਂ ਪੰਜ ਮਿੰਟਾਂ 'ਚ ਆ ਜਾਂਗੇ। ਇਹ ਸਰਕਾਰ ਤੇ ਨਿਰਭਰ।
ਤਾਂ ਹੁਣ ਹਾਲਾਤ ਕਿੱਦਾਂ ਦੇ ਆ ਡੱਲੇਵਾਲ ਸਾਹਿਬ ਦੇ, ਕਿਉਂਕਿ ਚਾਰ ਘੰਟੇ ਲਾ ਕੇ ਇੱਥੇ ਪਹੁੰਚੇ ਆ, ਹਾਲਾਤ ਕਿੱਦਾਂ ਦੇ ਰਸਤੇ 'ਚ ਕੋਈ ਦਿੱਕਤ ਤਾਂ ਨਹੀਂ ਹੋਈ?
ਹਾਲਾਤ ਤਾਂ ਅਚਾਨਕ ਪਤਾ ਹੀ ਹੈ ਵੀ ਜਿਹੜੇ ਹਾਲਾਤਾਂ ਦੇ ਵਿੱਚੋਂ ਅਸੀਂ ਆਏ ਆ, ਟਰੈਕ ਦੇ ਵਿੱਚ ਦੀ ਆਏ ਆ, ਹਾਲਾਤ ਤਾਂ ਨਾਜ਼ੁਕ ਨੇ ਸਿਹਤ ਦੇ, ਪਰ ਫਿਰ ਵੀ ਹੌਸਲਾ ਜਾਂਦਾ ਉਹਨਾਂ ਦਾ।
ਤਾਂ ਬਿਲਕੁਲ ਕਾਕਾ ਸਿੰਘ ਕੋਟੜਾ ਜਿਹੜੇ ਨੇ ਉਹ ਪਹੁੰਚੇ ਹੋਏ ਨੇ।
ਠੀਕ।
ਤਸਵੀਰਾਂ ਦੇ ਵਿੱਚ ਦਿਖਾਇਆ, ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਤਾਂ ਬੇਹੱਦ ਖਾਸ ਤਸਵੀਰਾਂ ਨੇ, ਐਂਬੂਲੈਂਸ ਰਾਹੀਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ। ਤਾਂ ਹੁਣ ਕਿਸਾਨ ਆਗੂਆਂ ਦਾ ਅੰਦਰ ਜਾਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਭੈਣ ਦੀ ਪੋਤੀ ਦੀ ਡੈਥ ਤੇ ਸੰਸਕਾਰ ਤੇ ਵੀ ਨਹੀਂ ਪਹੁੰਚ ਸਕੇ, ਇਹ ਆਪਣੇ ਆਪ ਦੇ ਵਿੱਚ ਵੱਡੀ ਲੜਾਈ ਹੈ ਜਿਹੜੀ ਉਹ ਲੜਨ ਅੰਦਰ ਜਾ ਰਹੇ ਨੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.